AK 47 ਦੁਨੀਆ ਦੇ ਇਤਿਹਾਸ ਦਾ ਇੱਕ ਅਜਿਹਾ ਹਥਿਆਰ ਜਿਸ ਦੇ ਦੁਆਰਾ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਮੌਤਾਂ ਨੂੰ ਅੰਜਾਮ ਦਿੱਤਾ ਗਿਆ, ਪਰਮਾਣੂ ਬੰਬ ਤੋਂ ਵੀ ਜ਼ਿਆਦਾ। ਜੀ ਹਾਂ, ਪਰਮਾਣੂ ਬੰਬ ਤੋਂ ਵੀ ਜ਼ਿਆਦਾ ਇਸ ਹਥਿਆਰ ਦੇ ਦੁਆਰਾ ਲੋਕਾਂ ਨੂੰ ਮਾਰਿਆ ਗਿਆ ਅੱਜ ਤੱਕ। AK ਯਾਨੀ ਕਿ ਆਟੋਮੈਟਿਕ ਕਲਾਸ਼ਨਕੋਵ ਤੇ 47 ਯਾਨੀ ਕਿ 1947 6 ਜੁਲਾਈ, ਉਹ ਤਰੀਕ ਜਦੋਂ ਇਸ ਰਾਈਫਲ ਦਾ ਪ੍ਰੋਡਕਸ਼ਨ ਸ਼ੁਰੂ ਕੀਤਾ ਗਿਆ ਸੀ। ਸਵਾਲ ਹੈ ਵੀ ਸੋਵੀਅਤ ਰੂਸ ਦੇ ਵਿੱਚ ਬਣੀ ਇਹ ਰਾਈਫਲ ਇੰਨੀ ਫੇਮਸ ਕਿਸ ਤਰੀਕੇ ਨਾਲ ਹੋ ਗਈ ਕਿ ਜਿਸ ਇਨਸਾਨ ਨੂੰ ਹਥਿਆਰਾਂ ਦੇ ਬਾਰੇ ਵਿੱਚ ਕੁਝ ਵੀ ਨੌਲੇਜ ਨਹੀਂ ਆ, ਕੁਝ ਪਤਾ ਨਹੀਂ ਆ, ਉਸ ਇਨਸਾਨ ਨੂੰ ਵੀ AK 47 ਦਾ ਨਾਮ ਅੱਜ ਜ਼ਰੂਰ ਪਤਾ ਹੈ। ਫਿਲਮਾਂ ਦੇ ਵਿੱਚ ਕਿਸੇ ਨੂੰ ਗੁੰਡਾ ਦਿਖਾਉਣਾ ਹੋਵੇ ਤਾਂ ਹੱਥ ਦੇ ਵਿੱਚ AK 47, video game ਦੇ ਵਿੱਚ ਕਿਸੇ ਨੂੰ ਆਤੰਕੀ ਬਣਾਉਣਾ ਹੋਵੇ ਤਾਂ ਵੀ ਉਸ ਦੇ ਹੱਥ ਦੇ ਵਿੱਚ AK 47। ਇੱਥੋਂ ਤੱਕ ਵੀ ਸਦਾਮ ਹੁਸੈਨ ਜਾਂ ਉਸਾਮਾ ਬਿਨ ਲਾਦੇਨ ਦੇ ਦੁਆਰਾ ਜਦੋਂ ਕੈਮਰੇ ਦੇ ਉੱਤੇ ਆਇਆ ਜਾਂਦਾ ਸੀ ਤਾਂ ਉਹਨਾਂ ਦੇ ਹਥਿਆਰ ਦੇ ਵਿੱਚ ਵੀ ਇਸੇ ਰਾਈਫਲ ਨੂੰ ਦਿਖਾਇਆ ਜਾਂਦਾ ਸੀ। ਗਿਣਤੀ ਦੀ ਗੱਲ ਕੀਤੀ ਜਾਵੇ ਤਾਂ 21ਵੀਂ ਸਦੀ ਤੱਕ ਪੂਰੀ ਦੁਨੀਆ 'ਚ 10 ਕਰੋੜ ਤੋਂ ਵੀ ਜ਼ਿਆਦਾ AK 47 rifles ਮੌਜੂਦ ਨੇ ਤੇ ਇੱਕ ਦੇਸ਼ ਨੇ ਤਾਂ ਇਸ ਨੂੰ ਆਪਣੇ ਝੰਡੇ ਦੇ ਵਿੱਚ ਵੀ ਲਗਾ ਰੱਖਿਆ ਹੈ। ਜੇਕਰ ਇਸ ਦੀ ਕਹਾਣੀ ਦੀ ਗੱਲ ਕੀਤੀ ਜਾਵੇ ਤਾਂ ਕਹਾਣੀ ਸ਼ੁਰੂ ਹੁੰਦੀ ਹੈ ਸੋਵੀਅਤ ਸੰਘ ਦੇ ਇੱਕ ਛੋਟੇ ਜਿਹੇ ਕਸਬੇ ਕੁਰੀਆ ਤੋਂ। ਸਾਲ ਸੀ 1919। ਕੁਰੀਆ ਦੇ ਇੱਕ ਪਰਿਵਾਰ 'ਚ ਇੱਕ ਲੜਕੇ ਦੀ ਪੈਦਾਇਸ਼ ਹੁੰਦੀ ਹੈ। ਨਾਮ ਰੱਖਿਆ ਜਾਂਦਾ ਮਿਖਾਇਲ ਕਲਾਸ਼ਨਕੋਵ। ਨਾਮ ਤੋਂ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਇਹ ਲੜਕਾ ਅੱਗੇ ਜਾ ਕੇ AK 47 ਬਣਾਉਣ ਵਾਲਾ ਹੈ। ਆਪਣੀ ਇਸ ਇਜਾਦ ਦੀ ਵਜ੍ਹਾ ਦੇ ਕਾਰਨ ਇਹ ਰੂਸ ਦੇ ਵਿੱਚ ਹੀਰੋ ਵੀ ਬਣਿਆ ਤੇ ਇਸ ਤੋਂ ਇਲਾਵਾ ਇਸ ਨੂੰ ਕਈ ਮੈਡਲ ਵੀ ਮਿਲੇ। ਪਰ ਜਦੋਂ ਇਹ ਪੈਦਾ ਹੋਇਆ ਸੀ ਤਾਂ ਹਾਲਾਤ ਬਹੁਤ ਜ਼ਿਆਦਾ ਖਰਾਬ ਸੀ। ਮਿਖਾਇਲ 19 ਭਾਈ ਭੈਣ ਭਰਾਵਾਂ ਦੇ ਵਿੱਚੋਂ 17ਵੇਂ ਨੰਬਰ ਦੇ ਉੱਤੇ ਆਉਂਦਾ ਸੀ। ਪਰਿਵਾਰ ਦੇ ਕੋਲ ਜ਼ਮੀਨ ਸੀ, ਲੇਕਿਨ ਬੋਲਸ਼ਵਿਕ ਕ੍ਰਾਂਤੀ ਤੋਂ ਬਾਅਦ ਉਸਦੇ ਪਰਿਵਾਰ ਦੀ ਗਿਣਤੀ ਉਹਨਾਂ ਲੋਕਾਂ ਦੇ ਵਿੱਚ ਹੋ ਰਹੀ ਸੀ ਜਿਨ੍ਹਾਂ ਨੂੰ ਕਿ ਕੁਲਾਕ ਕਿਹਾ ਜਾਂਦਾ ਸੀ, ਜਾਣੀ ਉਹ ਲੋਕ ਜਿਨ੍ਹਾਂ ਦੇ ਕੋਲ ਜ਼ਮੀਨ ਆ ਤੇ ਅਜਿਹੇ ਲੋਕਾਂ ਨੂੰ ਉਸ ਵਕਤ ਸ਼ੱਕ ਦੀ ਨਜ਼ਰ ਦੇ ਨਾਲ ਦੇਖਿਆ ਜਾਂਦਾ ਸੀ। 1930 ਦੇ ਦਸ਼ਕ ਦੇ ਵਿੱਚ ਸਟਾਲਿਨ ਦਾ ਉਦੈ ਹੁੰਦਾ ਹੈ ਤੇ ਮਿਖਾਇਲ ਤੇ ਉਸਦੇ ਪਰਿਵਾਰ ਨੂੰ ਹਜ਼ਾਰਾਂ ਲੋਕਾਂ ਸਮੇਤ ਸਾਈਬੇਰੀਆ ਭੇਜ ਦਿੱਤਾ ਜਾਂਦਾ ਹੈ। ਉੱਥੇ ਉਹਨਾਂ ਤੋਂ ਮਜ਼ਦੂਰੀ ਕਰਵਾਈ ਜਾਂਦੀ ਹੈ। ਇਸ ਦੇ ਵਿੱਚ ਮਿਖਾਇਲ ਨੇ ਪਹਿਲੀ ਵਾਰ ਰਾਈਫਲ ਚਲਾਉਣਾ ਸਿੱਖਿਆ। ਉਮਰ ਸੀ ਮਹਿਜ਼ 17 12 ਸਾਲਾਂ ਦੀ। ਉਸ ਦੀ ਉਮਰ ਉਸ ਵਕਤ ਸਿਰਫ 12 ਸਾਲਾਂ ਸੀ। ਅਗਲੇ ਹੀ ਕੁਝ ਸਾਲਾਂ ਦੇ ਵਿੱਚ ਉਹ ਲੌਟ ਕੇ ਆਪਣੇ ਘਰ ਆਉਂਦਾ ਤੇ ਉੱਥੇ ਆ ਕੇ ਮਕੈਨਿਕ ਦਾ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। 1938 ਦੇ ਵਿੱਚ ਉਸਨੇ ਰੈੱਡ ਆਰਮੀ ਜੁਆਇਨ ਕੀਤੀ। ਆਰਮੀ ਦੇ ਵਿੱਚ ਉਸਨੇ ਟੈਂਕ ਮਕੈਨਿਕ ਦਾ ਕੰਮ ਲਿਆ ਤੇ ਇਸ ਤੋਂ ਬਾਅਦ ਤਰੱਕੀ ਕਰਦਾ ਹੋਇਆ ਉਹ ਟੈਂਕ ਕਮਾਂਡਰ ਦੇ ਪਦ ਤੱਕ ਜਾ ਪਹੁੰਚਿਆ। ਅਕਤੂਬਰ 1939 ਦੇ ਵਿੱਚ ਉਸਨੇ ਨਾਜ਼ੀ ਆਰਮੀ ਦੇ ਨਾਲ ਚੱਲ ਰਹੀ ਇੱਕ ਲੜਾਈ ਦੇ ਵਿੱਚ ਵੀ ਹਿੱਸਾ ਲਿਆ ਸੀ, ਪਰ ਇਸ ਦੇ ਦੌਰਾਨ ਉਸ ਨੂੰ ਗੰਭੀਰ ਚੋਟਾਂ ਲੱਗੀਆਂ ਤੇ ਉਹ ਹਸਪਤਾਲ ਦੇ ਵਿੱਚ ਦਾਖਲ ਹੋ ਗਿਆ। ਮਿਖਾਇਲ ਕਲਾਸ਼ਨਕੋਵ ਯੁੱਧ ਦੀ ਜ਼ਮੀਨ ਤੋਂ ਵਾਪਸ ਉਸ ਤੋਂ ਬਾਅਦ ਕਦੇ ਵੀ ਨਹੀਂ ਗਿਆ। ਪਰ ਇਸ ਦੇ ਬਾਵਜੂਦ ਉਹ ਇਨਸਾਨ ਸੀ ਜਿਹੜਾ ਕਿ ਯੁੱਧ ਦੀ ਜ਼ਮੀਨ ਨੂੰ ਬਦਲ ਕੇ ਰੱਖ ਦੇਣ ਵਾਲਾ ਸੀ। ਮਿਖਾਇਲ ਹਸਪਤਾਲ ਦੇ ਵਿੱਚੋਂ ਘਰ ਆਇਆ ਤੇ ਉਸ ਨੇ ਉੱਥੇ ਆਪਣੇ ਸਾਥੀਆਂ ਨੂੰ ਕਈ ਵਾਰ ਇਸ ਗੱਲ ਦੇ ਬਾਰੇ ਵਿੱਚ ਵਾਰਤਾਲਾਪ ਕਰਦੇ ਹੋਏ ਸੁਣਿਆ ਸੀ ਕਿ ਜਿਹੜੀਆਂ ਉਹਨਾਂ ਦੀਆਂ ਰਾਈਫਲਾਂ ਨੇ ਉਹ ਕਈ ਵਾਰ ਜਾਮ ਹੋ ਜਾਇਆ ਕਰਦੀਆਂ ਨੇ। ਮਿਖਾਇਲ ਨੇ ਤੈਅ ਕੀਤਾ ਕਿ ਉਹ ਅਜਿਹੀ ਰਾਈਫਲ ਬਣਾਊਗਾ ਜਿਹੜੀ ਕਿ ਪੁਰਾਣੀਆਂ ਰਾਈਫਲਾਂ ਦੀ ਤਰ੍ਹਾਂ ਜਾਮ ਕਦੇ ਵੀ ਨਹੀਂ ਹੋਊਗੀ। ਤੇ ਆਉਣ ਵਾਲੇ ਸਾਲਾਂ ਦੇ ਵਿੱਚ ਉਸਨੇ ਕਈ ਡਿਜ਼ਾਈਨ ਤਿਆਰ ਕੀਤੇ, ਇਹਨਾਂ ਦੇ ਵਿੱਚੋਂ ਕਈ ਰਿਜੈਕਟ ਵੀ ਹੋਏ, ਪਰ ਉਸ ਦੇ ਦੁਆਰਾ ਹਾਰ ਨਹੀਂ ਮੰਨੀ ਗਈ। 1947 ਦੇ ਵਿੱਚ ਮਿਕਤਿਮ ਨਾਮ ਦੀ ਇੱਕ ਰਾਈਫਲ ਉਸ ਦੇ ਦੁਆਰਾ ਡਿਜ਼ਾਈਨ ਕੀਤੀ ਗਈ। ਇਹ ਇੱਕ ਰਾਈਫਲ ਕੰਪੀਟੀਸ਼ਨ ਦੇ ਵਿੱਚ ਬੈਸਟ ਰਾਈਫਲ ਡਿਜ਼ਾਈਨ ਦੇ ਤੌਰ ਦੇ ਉੱਤੇ ਚੁਣੀ ਜਾਂਦੀ ਹੈ। ਇਸ ਡਿਜ਼ਾਈਨ ਨੂੰ ਹੋਰ ਬਿਹਤਰ ਕਰਦੇ ਹੋਏ 1947 ਤੱਕ ਉਸ ਦੇ ਦੁਆਰਾ ਇੱਕ ਹੋਰ ਰਾਈਫਲ ਬਣਾਈ ਗਈ, ਨਾਮ ਰੱਖਿਆ ਗਿਆ AK 47। ਇਹ ਰਾਈਫਲ ਬਾਕੀ ਸਾਰੀਆਂ ਰਾਈਫਲਾਂ ਨੂੰ ਮਾਤ ਦੇ ਦਿੰਦੀ ਹੈ ਤੇ 1949 ਦੇ ਵਿੱਚ ਸੋਵੀਅਤ ਸੈਨਾ ਦੇ ਦੁਆਰਾ ਇਸ ਨੂੰ ਸਟੈਂਡਰਡ ਹਥਿਆਰ ਦੇ ਤੌਰ ਦੇ ਉੱਤੇ ਅਪਣਾ ਲਿਆ ਜਾਂਦਾ ਹੈ। ਸੋਵੀਅਤ ਸੰਘ ਨੇ ਇਸ ਰਾਈਫਲ ਦਾ ਡਿਜ਼ਾਈਨ ਸੀਕ੍ਰੇਟ ਰੱਖਿਆ ਤੇ ਇਸ ਨੂੰ ਸਿਰਫ ਸੋਵੀਅਤ ਸੰਘ ਦੇ ਸੈਟੇਲਾਈਟ ਦੇਸ਼ਾਂ ਨੂੰ ਹੀ ਵੰਡਿਆ ਗਿਆ, ਯਾਨੀ ਕਿ ਉਹ ਦੇਸ਼ ਜਿਹੜੇ ਕਿ ਉਸ ਦੇ ਕਾਫੀ ਜ਼ਿਆਦਾ ਨਜ਼ਦੀਕੀ ਜਾਂ ਫਿਰ ਸਾਥੀ ਸੀ। AK 47 ਕਲਾਸ਼ਨਕੋਵ ਰਾਈਫਲਾਂ ਦੀ ਸੀਰੀਜ਼ ਦੇ ਵਿੱਚ ਪਹਿਲੀ ਰਾਈਫਲ ਨਹੀਂ ਸੀ, ਅੱਗੇ ਜਾ ਕੇ ਇਸ ਦੇ ਵਰਜਨ ਆਏ, ਲੇਕਿਨ AK 47 ਨਾਮ ਇਸ ਦੇ ਨਾਲ ਹਮੇਸ਼ਾ ਚਪਕਿਆ ਰਿਹਾ। ਇਸ ਦਾ ਸਭ ਤੋਂ ਵੱਡਾ ਕਾਰਨ ਸੀ 1954 ਦੇ ਵਿੱਚ ਸ਼ੁਰੂ ਹੋਇਆ ਵਿਅਤਨਾਮ ਯੁੱਧ। ਇਸ ਦੇ ਵਿੱਚ ਇਸ ਦੇ ਦੁਆਰਾ ਬਿਹਤਰੀਨ ਪ੍ਰਦਰਸ਼ਨ ਕੀਤਾ ਗਿਆ ਸੀ। ਇਹ ਯੁੱਧ ਦੇ ਦੌਰਾਨ ਇੱਕ ਤਰਫ ਤਾਂ ਅਮਰੀਕਾ ਤੇ ਵਿਅਤਨਾਮ ਸੀ ਤਾਂ ਦੂਸਰੀ ਤਰਫ ਵਿਅਤਕੋਂਗ ਦੇ ਗੋਰੀਲਾ ਫੋਰਸ ਸੀ, ਜਿਨ੍ਹਾਂ ਨੇ ਸੋਵੀਅਤ ਸੰਘ ਦਾ ਸਮਰਥਨ ਹਾਸਲ ਸੀ। ਯੁੱਧ ਦੇ ਦੌਰਾਨ ਅਮਰੀਕਾ ਸੈਨਿਕ ਆ ਜਿਹੜੇ ਉਹ M16 rifle ਦਾ ਇਸਤੇਮਾਲ ਕਰ ਰਹੇ ਸੀ, ਤਾਂ ਉੱਥੇ ਹੀ ਵਿਅਤਕੋਂਗ ਦੀ ਜਿਹੜੀ ਸੋਵੀਅਤ ਸੀ ਜਾਂ ਫਿਰ ਸੈਨਾ ਸੀ, ਉਹਨਾਂ ਦੇ ਦੁਆਰਾ AK 47 ਆ ਜਿਹੜੀ ਉਹ ਉਹਨਾਂ ਨੂੰ ਦਿੱਤੀ ਗਈ ਸੀ। 2007 ਦੇ ਵਿੱਚ ਇੱਕ ਇੰਟਰਵਿਊ 'ਚ ਕਲਾਸ਼ਨਕੋਵ ਇਸ ਯੁੱਧ ਦੇ ਬਾਰੇ ਵਿੱਚ ਜਾਂ ਫਿਰ AK 47 ਦੇ ਇਸ ਯੁੱਧ ਦੇ ਵਿੱਚ ਪ੍ਰਦਰਸ਼ਨ ਦੇ ਬਾਰੇ ਵਿੱਚ ਕਹਿੰਦੇ ਨੇ ਕਿ ਜਦੋਂ ਕੋਈ ਵਿਅਤਨਾਮੀ ਸੈਨਿਕ ਮਾਰਿਆ ਜਾਂਦਾ ਸੀ ਤਾਂ ਅਮਰੀਕੀ ਸੈਨਿਕ ਆਪਣੀ M16 rifle ਆ ਜਿਹੜੀ ਉਸ ਨੂੰ ਸੁੱਟ ਕੇ AK 47 ਉਠਾ ਲਿਆ ਕਰਦੇ ਸੀ। ਅਜਿਹਾ ਨਹੀਂ ਵੀ AK 47 ਜਿਹੜੀ ਉਹ M16 ਤੋਂ ਬਿਹਤਰ ਸੀ, ਬਲਕਿ ਮਾਈਕਲ ਹੌਜ ਲਿਖਦੇ ਨੇ ਵੀ AK 47 ਦਾ ਨਿਸ਼ਾਨਾ ਬਹੁਤ ਜ਼ਿਆਦਾ ਚੰਗਾ ਨਹੀਂ ਸੀ, ਇਹ ਲੰਬੀ ਦੂਰੀ ਵਿੱਚ ਜਾਂ ਫਿਰ ਲੰਬੇ ਦੂਰੀ ਦੇ ਵਿੱਚ ਮਾਰ ਕਰਨ ਦੇ ਵਿੱਚ ਕਾਰਗਰ ਨਹੀਂ ਸੀ। ਪਰ AK 47 ਦੇ ਵਿੱਚ ਇੱਕ ਖਾਸੀਅਤ ਸੀ ਤੇ ਉਹ ਇਹ ਕਿ ਰਾਈਫਲ ਜਿਹੜੀ ਉਹ ਕਦੇ ਵੀ ਖਰਾਬ ਨਹੀਂ ਸੀ ਹੁੰਦੀ ਜਾਂ ਫਿਰ ਇਹ ਕਦੇ ਵੀ ਜਾਮ ਨਹੀਂ ਸੀ ਹੋਇਆ ਕਰਦੀ। AK 47 ਦੇ ਬਾਰੇ ਵਿੱਚ ਕਿਹਾ ਜਾਂਦਾ ਸੀ ਕਿ ਜੇਕਰ ਇਸ ਨੂੰ ਇੱਕ ਮਹੀਨੇ ਦੇ ਲਈ ਦਲਦਲ ਦੇ ਵਿੱਚ ਵੀ ਛੱਡ ਦਿੱਤਾ ਜਾਵੇ ਤੇ ਜਦੋਂ ਇਸ ਨੂੰ ਬਾਹਰ ਕੱਢਿਆ ਜਾਊ ਤਾਂ ਇਹ ਬਿਲਕੁਲ ਉਸੇ ਤਰ੍ਹਾਂ ਦੇ ਨਾਲ ਪ੍ਰਦਰਸ਼ਨ ਕਰੂਗੀ ਜਿਸ ਤਰੀਕੇ ਨਾਲ ਇਹ ਨਵੇਂ ਰੂਪ ਦੇ ਵਿੱਚ ਪ੍ਰਦਰਸ਼ਨ ਕਰਦੀ ਹੈ। ਇਸ ਤੋਂ ਇਲਾਵਾ AK 47 ਦੇ ਵਿੱਚ ਇੱਕ ਹੋਰ ਖਾਸੀਅਤ ਇਹ ਸੀ ਕਿ ਇਸ ਨੂੰ 10 ਸਾਲ ਦਾ ਬੱਚਾ ਵੀ ਦੁਬਾਰਾ ਤੋਂ ਉਸ ਦੇ ਪੁਰਜੇ ਜਿਹੜੇ ਉਹ ਅਲੱਗ ਕਰਕੇ ਜੋੜ ਸਕਦਾ ਸੀ। AK 47 ਦਾ ਭਾਰ ਹੈ ਜਿਹੜਾ ਉਹ ਕਾਫੀ ਜ਼ਿਆਦਾ ਘੱਟ ਸੀ, ਇਸ ਦੇ ਚੱਲਦਿਆਂ ਇਸ ਨੂੰ ਚਲਾਉਣਾ ਵੀ ਬਹੁਤ ਜ਼ਿਆਦਾ ਆਸਾਨ ਸੀ ਤੇ ਨਾਲ ਹੀ ਇਸ ਨੂੰ ਕਦੇ ਵੀ ਜੰਗ ਨਹੀਂ ਸੀ ਲੱਗਦੀ। ਇਸ ਤੋਂ ਇਲਾਵਾ ਇਸ ਦਾ ਡਿਜ਼ਾਈਨ ਬਹੁਤ ਜ਼ਿਆਦਾ ਸਿੰਪਲ ਸੀ ਤੇ ਘੱਟ ਰੁਪਇਆਂ ਦੇ ਵਿੱਚ ਇਸ ਨੂੰ ਤਿਆਰ ਕੀਤਾ ਜਾ ਸਕਦਾ ਸੀ। AK 47 ਦੇ ਦੁਆਰਾ ਯੁੱਧਾਂ ਦੇ ਉੱਤੇ ਅਸਰ ਤਾਂ ਪਾਇਆ ਹੀ ਗਿਆ, ਨਾਲ ਹੀ ਇਹ ਅੱਗੇ ਆਪਣੀਆਂ ਖੂਬੀਆਂ ਦੀ ਵਜ੍ਹਾ ਦੇ ਕਾਰਨ ਆਤੰਕਵਾਦੀਆਂ ਦਾ ਵੀ ਪਹਿਲੇ ਪਸੰਦ ਬਣ ਗਈ। 1972 ਦੇ ਵਿੱਚ ਮਿਊਨਿਖ 'ਚ ਇਜ਼ਰਾਈਲੀ ਖਿਡਾਰੀਆਂ ਦੇ ਉੱਤੇ ਹੋਏ ਆਤੰਕੀ ਹਮਲੇ ਜਾਂ ਫਿਰ ਉਹਨਾਂ ਨੂੰ ਬੰਧਕ ਬਣਾਇਆ ਗਿਆ ਸੀ, ਤਾਂ ਉਸ ਦੇ ਵਿੱਚ ਇਸੇ ਰਾਈਫਲ ਦਾ ਇਸਤੇਮਾਲ ਕੀਤਾ ਗਿਆ ਸੀ। ਉਸਾਮਾ ਬਿਨ ਲਾਦੇਨ ਵੀ ਜਦੋਂ ਕੈਮਰੇ ਦੇ ਅੱਗੇ ਆਇਆ ਕਰਦਾ ਸੀ, ਤਾਂ ਉਹਨਾਂ ਦੇ ਹੱਥ ਦੇ ਵਿੱਚ ਤੇ ਪਿੱਛੇ ਵੀ ਇਹੀ ਰਾਈਫਲ ਦਿਖਾਈ ਦਿੰਦੀ ਸੀ। ਇਸ ਤੋਂ ਇਲਾਵਾ ਦੁਨੀਆ ਭਰ ਦੇ ਵਿੱਚ ਜਿੰਨੀਆਂ ਵੀ ਰਾਈਫਲਸ ਇਸ ਵਕਤ ਤੱਕ ਮੌਜੂਦ ਨੇ, ਉਹਨਾਂ ਦੇ ਵਿੱਚ ਇੱਕ ਚੌਥਾਈ ਕਲਾਸ਼ਨਕੋਵ ਰਾਈਫਲਸ ਮੌਜੂਦ ਨੇ। ਪਰ ਕਮਾਲ ਦੀ ਗੱਲ ਇਹ ਆ ਕਿ ਇਸ ਰਾਈਫਲ ਨੂੰ ਦੁਨੀਆ ਦੇ ਵਿੱਚ ਪਹੁੰਚਾਉਣ ਦਾ ਸ਼੍ਰੇਆ ਜਿੰਨਾ ਸੋਵੀਅਤ ਸੰਘ ਨੂੰ ਜਾਂਦਾ, ਓਨਾ ਹੀ ਇਸ ਦੇ ਕੱਟੜ ਦੁਸ਼ਮਣ ਅਮਰੀਕਾ ਨੂੰ ਵੀ। ਹੋਇਆ ਇਹ ਸੀ ਵੀ 1979 ਦੇ ਵਿੱਚ ਸੋਵੀਅਤ ਸੈਨਾ ਅਫਗਾਨਿਸਤਾਨ ਦੇ ਵਿੱਚ ਦਾਖਲ ਹੋਈ। ਉਹ ਆਪਦੇ ਨਾਲ ਭਾਰੀ ਮਾਤਰਾ 'ਚ AK-47 ਉੱਥੇ ਲੈ ਕੇ ਗਈਆਂ ਸੀ। ਸ਼ੁਰੂਆਤ ਦੇ ਵਿੱਚ ਅਫਗਾਨ ਮੁਜਾਹਿਦੀਨ ਕਾਫੀ ਜ਼ਿਆਦਾ ਘਬਰਾਏ ਸੀ ਤੇ ਉਹਨਾਂ ਦੇ ਦੁਆਰਾ ਮੰਨਿਆ ਜਾਂਦਾ ਸੀ ਕਿ ਇਹ ਲੋਕ ਆ ਜਿਹੜੇ ਜਾਂ ਫਿਰ ਸੋਵੀਅਤ ਸੰਘ ਦੇ ਜਿਹੜੇ ਯੋਧੇ ਨੇ ਜਾਂ ਫਿਰ ਫੌਜੀ ਨੇ, ਉਹਨਾਂ ਦੇ ਦੁਆਰਾ AK-47 ਦੀਆਂ ਗੋਲੀਆਂ ਦੇ ਉੱਤੇ ਜ਼ਹਿਰ ਲਗਾ ਕੇ ਫਿਰ ਇਹਨਾਂ ਨੂੰ ਚਲਾਇਆ ਜਾਂਦਾ। ਪਰ ਅਸਲ ਦੇ ਵਿੱਚ ਗੱਲ ਇਹ ਸੀ ਕਿ ਜਦੋਂ AK-47 ਦੀ ਗੋਲੀ ਜਿਹੜੀ ਕਿਸੇ ਹੱਡੀ ਦੇ ਨਾਲ ਟਕਰਾਉਂਦੀ ਸੀ, ਤਾਂ ਇਹ ਟੁਕੜੇ-ਟੁਕੜੇ ਹੋ ਜਾਂਦੀ ਸੀ, ਜਿਸ ਵਜ੍ਹਾ ਦੇ ਕਾਰਨ ਇਹ ਉੱਥੇ ਕਾਫੀ ਜ਼ਿਆਦਾ ਵੱਡਾ ਜ਼ਖਮ ਹੁੰਦਾ ਸੀ ਤੇ ਉਸ ਦੇ ਵਿੱਚ ਬਹੁਤ ਜ਼ਿਆਦਾ ਵੱਡੇ ਲੈਵਲ ਦੇ ਉੱਤੇ ਜਿਹੜੀ ਉਹ ਇਨਫੈਕਸ਼ਨ ਫੈਲਣ ਦਾ ਖਤਰਾ ਵੀ ਬਣਿਆ ਰਹਿੰਦਾ ਸੀ। ਤੇ ਇਸੇ ਵਜ੍ਹਾ ਦੇ ਕਾਰਨ ਅਫਗਾਨ ਮੁਜਾਹਿਦੀਨ ਆ ਜਿਹੜੇ ਅਮਰੀਕਾ ਦੀ ਸਪੋਰਟ ਤਾਂ ਅਮਰੀਕਾ ਉਹਨਾਂ ਨੂੰ ਕਰਦਾ ਸੀ, ਪਰ ਇਸ ਤੋਂ ਬਾਅਦ ਉਹਨਾਂ ਦੇ ਦੁਆਰਾ ਇੱਕ ਮਦਦ ਮੰਗੀ ਗਈ ਉਹਨਾਂ ਤੋਂ ਕਿ ਸਾਡੀ ਮਦਦ ਕੀਤੀ ਜਾਵੇ ਇਸ ਰਾਈਫਲ ਦੇ ਵਿਰੋਧ ਦੇ ਵਿੱਚ। ਪਾਕਿਸਤਾਨ ਦੇ CIA station ਉਸ ਵਕਤ ਚੀਫ ਹਾਵਰਡ ਹਾਰਟ ਹੋਇਆ ਕਰਦੇ ਸੀ ਤੇ ਉਹਨਾਂ ਦੇ ਦੁਆਰਾ ਆਪਣੀ ਕਿਤਾਬ ਲਿਖੀ ਗਈ ਸੀ AK-47 The Weapon That Changed the Face of War, ਤੇ ਉਹਨਾਂ ਦੇ ਦੁਆਰਾ ਇਸ ਵਿੱਚ ਲਿਖਿਆ ਗਿਆ ਸੀ ਵੀ ਹਾਰਟ ਨੂੰ ਮੁਜਾਹਿਦੀਨਾਂ ਦੇ ਪ੍ਰੈਸ਼ਰ ਦੇ ਅੱਗੇ ਝੁਕਣਾ ਪਿਆ ਸੀ। ਅਮਰੀਕਾ ਨੇ ਦੁਨੀਆ ਭਰ ਦੇ ਵਿੱਚੋਂ AK-47 rifle ਖਰੀਦੀਆਂ ਤੇ ਉਹਨਾਂ ਨੂੰ ਮੁਜਾਹਿਦੀਨਾਂ ਤੱਕ ਪਹੁੰਚਾ ਦਿੱਤਾ। ਜਦੋਂ ਯੁੱਧ ਖਤਮ ਹੋਇਆ ਤਾਂ ਸੋਵੀਅਤ ਫੌਜ ਵਾਪਸ ਪਰਤ ਗਈ, ਪਰ AK-47 ਰਾਈਫਲਾਂ ਜਿਹੜੀਆਂ ਉਹ ਮੁਜਾਹਿਦੀਨਾਂ ਦੇ ਕੋਲ ਹੀ ਰਹਿ ਗਈਆਂ ਤੇ ਬਾਅਦ ਦੇ ਵਿੱਚ ਆਤੰਕੀ ਰੂਟਾਂ ਦੇ ਜ਼ਰੀਏ ਇਹ ਪੂਰੀ ਦੁਨੀਆ ਦੇ ਵਿੱਚ ਫੈਲ ਗਈਆਂ ਸੀ। AK-47 ਜਿਹੜੀ ਇਸ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਇੱਕ ਵਿਦਰੋਹ ਦਾ ਸਿੰਬਲ ਬਣ ਗਈ। 1990 ਦੇ ਵਿੱਚ ਲਾਇਬੇਰੀਆ ਦੇ ਵਿਦਰੋਹ ਦੇ ਵਿੱਚ ਇਸ ਦਾ ਇਸਤੇਮਾਲ ਕੀਤਾ ਗਿਆ। ਉੱਥੇ ਚਾਰਲਸ ਟੇਲਰ ਨਾਮ ਦੇ ਇੱਕ ਵਿਦਰੋਹੀ ਲੀਡਰ ਨੇ ਰਾਸ਼ਟਰਪਤੀ ਸੈਮੂਅਲ ਡੋ ਨੂੰ ਜਿਹੜਾ ਸੱਤਾ ਤੋਂ ਹਟਾਇਆ ਸੀ। ਚਾਰਲਸ ਟੇਲਰ ਦੇ ਬਾਰੇ ਵਿੱਚ ਕਿਹਾ ਜਾਂਦਾ ਸੀ ਵੀ ਉਸ ਦੇ ਦੁਆਰਾ ਜਦੋਂ ਕਿਸੇ ਇਨਸਾਨ ਨੂੰ ਆਪਣੇ ਗੁੱਟ ਦੇ ਵਿੱਚ ਸ਼ਾਮਲ ਕੀਤਾ ਜਾਂਦਾ ਸੀ, ਤਾਂ ਉਸ ਨੂੰ AK-47 ਦਿੱਤੀ ਜਾਂਦੀ ਸੀ। AK-47 ਨੂੰ ਦਾ ਅਫਰੀਕਨ ਕ੍ਰੈਡਿਟ ਕਾਰਡ ਵੀ ਕਿਹਾ ਜਾਣ ਲੱਗ ਗਿਆ ਸੀ, ਕਿਉਂਕਿ ਜਿਸ ਦੇ ਚੱਲਦਿਆਂ ਜਿਸ ਇਨਸਾਨ ਦੇ ਕੋਲ ਵੀ ਇਹ ਰਾਈਫਲ ਹੋਇਆ ਕਰਦੀ ਸੀ, ਉਸ ਇਨਸਾਨ ਦੇ ਲਈ ਲੁੱਟਪਾਟ ਕਰਨਾ ਬਹੁਤ ਜ਼ਿਆਦਾ ਆਸਾਨ ਸੀ ਤੇ ਕਿਸੇ ਇਨਸਾਨ ਦੀ ਹਿੰਮਤ ਨਹੀਂ ਸੀ ਪੈਂਦੀ ਉਸ ਵਕਤ ਉਸ ਇਨਸਾਨ ਨੂੰ ਰੋਕਿਆ ਜਾ ਸਕੇ। ਇਸ ਤੋਂ ਇਲਾਵਾ ਪਾਕਿਸਤਾਨ ਦੇ ਵਿੱਚ ਤਾਂ ਅਜਿਹਾ ਚੀਜ਼ ਸੀ ਕਿ AK-47 ਜਿਹੜੀ ਉਹ ਘੰਟਿਆਂ ਦੇ ਹਿਸਾਬ ਦੇ ਉੱਤੇ ਕਿਰਾਏ ਦੇ ਉੱਤੇ ਵੀ ਮਿਲ ਜਾਇਆ ਕਰਦੀ ਸੀ, ਯਾਨੀ ਕਿ ਕੋਈ ਇਨਸਾਨ ਕੁਝ ਪੈਸੇ ਦੇ ਕੇ ਇਸ ਨੂੰ ਕੁਝ ਘੰਟਿਆਂ ਦੇ ਲਈ ਲੈ ਜਾ ਸਕਦਾ ਸੀ ਤੇ ਫਿਰ ਲੁੱਟਮਾਰ ਕਰਕੇ ਜਾਂ ਤਾਂ ਉਸ ਪੈਸੇ ਦੇ ਵਿੱਚ ਉਸ ਨੂੰ ਖਰੀਦ ਸਕਦਾ ਸੀ ਜਾਂ ਫਿਰ ਇਸ ਨੂੰ ਲੁਟਾ ਦਿਆ ਕਰਦਾ ਸੀ। ਪਾਕਿਸਤਾਨ ਤੇ ਅਫਗਾਨਿਸਤਾਨ ਦੇ ਰਸਤੇ 1980 ਦੇ ਦਸ਼ਕ ਦੇ ਵਿੱਚ ਕਲਾਸ਼ਨਕੋਵ ਰਾਈਫਲਾਂ ਜਿਹੜੀਆਂ ਉਹ ਕਸ਼ਮੀਰੀ ਅਲਗਾਵਵਾਦੀਆਂ ਦੇ ਹੱਥ ਲੱਗੀਆਂ। 1988 ਦੇ ਵਿੱਚ ਕਸ਼ਮੀਰ ਦੇ ਵਿੱਚ ਸਭ ਤੋਂ ਪਹਿਲੀ ਵਾਰ ਹਾਲਾਤ ਖਰਾਬ ਹੋਣੇ ਸ਼ੁਰੂ ਹੋਏ ਸੀ। ਸਰਹੱਦ ਪਾਰ ਕਸ਼ਮੀਰ ਦੇ ਵਿੱਚ ਕਲਾਸ਼ਨਕੋਵ ਪਹੁੰਚਾਈ ਗਈ। ਵਾਦੀ ਦੇ ਵਿੱਚ ਉਸ ਵਕਤ ਨਾਅਰਾ ਗੂੰਜਿਆ ਕਰਦਾ ਸੀ, "ਸਰਹੱਦ ਪਾਰ ਜਾਏਂਗੇ, ਕਲਾਸ਼ਨਕੋਵ ਲੇਕਰ ਆਏਂਗੇ।" ਆਪਣੀ ਸ਼ੁਰੂਆਤ ਤੋਂ ਲੈ ਕੇ 70 ਸਾਲਾਂ ਤੱਕ ਜਿੰਨਾ ਖੂਨ ਕਲਾਸ਼ਨਕੋਵ ਰਾਈਫਲ ਦੇ ਦੁਆਰਾ ਬਹਾਇਆ ਗਿਆ, ਉਸ ਤੋਂ ਜ਼ਿਆਦਾ ਹਥਿਆਰ ਕੋਈ ਵੀ ਅਜਿਹਾ ਨਹੀਂ ਸੀ ਜਿਸ ਦੇ ਦੁਆਰਾ ਇਸ ਤੋਂ ਜ਼ਿਆਦਾ ਖੂਨ ਹੈ ਜਿਹੜਾ ਉਹ ਬਹਾਇਆ ਗਿਆ ਹੋਵੇ ਕਿਸੇ ਵੀ ਵਕਤ। ਇੱਕ ਵਾਰੀ ਕਲਾਸ਼ਨਕੋਵ ਨਾਮ ਦੇ ਇਸ ਇਨਸਾਨ ਤੋਂ ਪੁੱਛਿਆ ਗਿਆ ਸੀ ਕਿ ਉਹ ਆਪਣੇ ਅਵਿਸ਼ਕਾਰ ਦੇ ਬਾਰੇ ਵਿੱਚ ਕੀ ਸੋਚਦੇ ਨੇ, ਤਾਂ ਉਹ ਕਹਿੰਦਾ ਹੈ ਕਿ ਮੈਂ ਚੈਨ ਦੀ ਨੀਂਦ ਸੌਂਨਾ, ਰਾਈਫਲ ਬਣਾਉਣ ਤੋਂ ਬਾਅਦ ਮੈਨੂੰ ਇਸ ਦੀ ਕੋਈ ਵੀ ਗਿਲਟ ਨਹੀਂ ਆ। ਪਰ ਉਸ ਦੇ ਕੁਝ ਅਜਿਹੇ ਪ੍ਰਸੰਗ ਵੀ ਮਿਲਦੇ ਨੇ ਜਿਨ੍ਹਾਂ ਦੇ ਵਿੱਚ ਉਸ ਦੇ ਦੁਆਰਾ ਕਿਹਾ ਜਾਂਦਾ ਰਿਹਾ ਹੈ ਕਿ ਮੇਰੀ ਆਤਮਾ ਜਿਹੜੀ ਉਸ ਨੂੰ ਅਸਹਿਣੀय ਦਰਦ ਹੁੰਦਾ ਹੈ। ਮੈਂ ਬਾਰ-ਬਾਰ ਖੁਦ ਤੋਂ ਇੱਕ ਸਵਾਲ ਪੁੱਛਦਾ ਕਿ ਜੇਕਰ ਮੇਰੀ ਬਣਾਈ ਹੋਈ ਰਾਈਫਲ ਨੇ ਲੋਕਾਂ ਦੀ ਜਾਨ ਲੈਤੀ ਆ, ਤਾਂ ਕੀ ਮੈਂ ਇਹਨਾਂ ਮੌਤਾਂ ਦਾ ਦੋਸ਼ੀ ਹਾਂ? ਬਹੁਤ ਸੋਚ ਤੋਂ ਬਾਅਦ ਵੀ ਮੈਨੂੰ ਇਸ ਸਵਾਲ ਦਾ ਜਵਾਬ ਨਹੀਂ ਮਿਲਿਆ। ਇਸ ਸਵਾਲ ਦਾ ਜਵਾਬ ਮਿਲਣਾ ਮੁਸ਼ਕਲ ਵੀ ਹੈ, ਕਿਉਂਕਿ ਹੱਤਿਆਵਾਂ ਜਿਹੜੀਆਂ ਉਹ ਬੰਦੂਕਾਂ ਦੇ ਦੁਆਰਾ ਨਹੀਂ, ਲੋਕਾਂ ਦੇ ਦੁਆਰਾ ਕੀਤੀਆਂ ਜਾਂਦੀਆਂ ਨੇ। ਪਰ ਇਹ ਵੀ ਸੱਚ ਆ ਕਿ ਜੇਕਰ ਬੰਦੂਕਾਂ ਇਸ ਦੁਨੀਆ ਦੇ ਵਿੱਚ ਮੌਜੂਦ ਨਾ ਹੁੰਦੀਆਂ ਤਾਂ ਨਿਰਸੰਦੇਹ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਘੱਟ ਮੌਤਾਂ ਹੋਣੀਆਂ ਸੀ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਦਾ ਇੱਕ ਹੋਰ ਵੀ ਪੱਖ ਹੈ ਤੇ ਉਹ ਇਹ ਆ ਕਿ AK-47 ਦੇ ਮੁਕਾਬਲੇ ਅਮਰੀਕਾ ਦੇ M60 rifle ਬਣਾਈ ਗਈ ਸੀ ਜਿਸ ਇਨਸਾਨ ਦੇ ਦੁਆਰਾ, ਉਸ ਇਨਸਾਨ ਨੂੰ ਉਹ M60 rifle ਦੇ ਹਰੇਕ ਪੀਸ ਦੇ ਉੱਤੇ 1 ਡਾਲਰ ਦਿੱਤਾ ਜਾਇਆ ਕਰਦਾ ਸੀ, ਯਾਨੀ ਕਿ ਜਦੋਂ ਉਹ ਵਿਕ ਜਾਇਆ ਕਰਦਾ ਸੀ, ਤੇ ਇਸੇ ਦੇ ਚੱਲਦਿਆਂ ਉਹ ਇਨਸਾਨ ਕਰੋੜਪਤੀ ਬਣ ਗਿਆ ਸੀ। ਪਰ AK-47 ਨੂੰ ਬਣਾਉਣ ਵਾਲੇ ਇਸ ਇਨਸਾਨ ਨੂੰ ਇੱਕ ਵੀ ਪੈਸਾ ਇਸ ਦੇ ਵਿੱਚੋਂ ਨਹੀਂ ਦਿੱਤਾ ਗਿਆ, ਜਿੰਨੀਆਂ ਵੀ AK-47 ਬਣਾਈਆਂ ਗਈਆਂ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਇਹ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।